chandigarh ਵਿੱਚ ਸਾਈਬਰ ਠੱਗੀ ਦਾ ਵੱਡਾ ਮਾਮਲਾ ਸਾਹਮਣੇ ਆਇਆ ਹੈ, ਜਿਸ ਦੇ ਵਿੱਚ ਠੱਗਾਂ ਨੇ ਇੱਕ ਸਥਾਨਕ ਕਾਰੋਬਾਰੀ ਦੇ ਨਾਲ ਤਿੰਨ ਕਰੋੜ ਇਕਤਾਲੀ ਲੱਖ ਰੁਪਏ ਦੀ ਠੱਗੀ ਮਾਰੀ ਹੈ।
ਸਤਿ ਸ੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਮੇਰਾ ਕੰਮ ਥੋੜਾ ਅਰਜੈਂਟ ਕਰਾ ਦੋਗੇ ਪਲੀਜ਼?
ਹਾਂਜੀ ਹਾਂਜੀ, ਬੈਠੋ ਪਲੀਜ਼। ਹਾਂਜੀ ਭਾਜੀ, ਹੋ ਜਾਊਗਾ ਤੁਹਾਡਾ ਕੰਮ।
Thank you sir. ਇਹ ਸਰ ਥੋੜੀ ਤੁਹਾਡੀ ਸੇਵਾ ਲਈ।
ਹਾਂਜੀ। ਇਹ ਕੀ ਹੈ ਵੀਰੇ?
ਇਹ ਤੁਹਾਡੇ ਲਈ ਹੈ ਸਰ, ਥੋੜਾ ਚਾਹ ਪਾਣੀ।
ਇਹ ਕੀ ਕਰ ਰਹੇ ਹੋ ਸਰ? ਤੁਹਾਨੂੰ ਨਹੀਂ ਪਤਾ ਰਿਸ਼ਵਤ ਦੇਣਾ ਜੁਰਮ ਹੈ?
ਕਿਉਂ ਮਜ਼ਾਕ ਕਰ ਰਹੇ ਹੋ ਸਰ? ਰਿਸ਼ਵਤ ਤੋਂ ਬਿਨਾਂ ਤਾਂ ਸਰਕਾਰੀ ਕੰਮ ਹੋਣੇ ਨਾਮੁਮਕਿਨ ਆ।
ਇਹ ਤੁਹਾਡਾ ਭੁਲੇਖਾ ਹੈ। ਮਾਨ ਸਰਕਾਰ ਦੇ ਰਾਜ 'ਚ ਹਰ ਕੰਮ ਮੁਮਕਿਨ ਹੈ।
ਮੈਂ ਸਮਝਿਆ ਨਹੀਂ ਸਰ।
ਇਹ ਸਮਝਣ ਲਈ ਤੁਹਾਨੂੰ ਮਾਨ ਸਰਕਾਰ ਦੀ ਐਂਟੀ ਕਰਪਸ਼ਨ ਪਾਲਿਸੀ ਨੂੰ ਜਾਣਨਾ ਪਏਗਾ।
ਬਈ ਉਹ ਦਿਨ ਗਏ ਜਦੋਂ ਸਰਕਾਰੀ ਦਫ਼ਤਰ ਚਾਹ ਪਾਣੀ ਲੈ ਕੇ ਕੰਮ ਕਰਦੇ ਸੀ।
ਨਾਲੇ ਜੇ ਕੋਈ ਸਰਕਾਰੀ ਮੁਲਾਜ਼ਮ ਤੁਹਾਡੇ ਤੋਂ ਰਿਸ਼ਵਤ ਮੰਗਦਾ ਹੈ ਤਾਂ ਤੁਸੀਂ ਉਹਦੀ ਰਿਕਾਰਡਿੰਗ ਕਰਕੇ ਐਂਟੀ ਕਰਪਸ਼ਨ ਨੰਬਰ ਤੇ ਭੇਜ ਸਕਦੇ ਹੋ। ਉਸ ਤੋਂ ਬਾਅਦ ਦੀ ਜ਼ਿੰਮੇਵਾਰੀ ਤਾਂ ਮਾਨ ਸਰਕਾਰ ਦੀ।
ਤੁਹਾਡਾ ਕੰਮ ਕਰਕੇ ਦੇਣਾ ਸਾਡਾ ਫਰਜ਼ ਹੈ ਸਰ।
ਤੇ ਅਸੀਂ ਆਪਣੇ ਫਰਜ਼ ਪੂਰੀ ਇਮਾਨਦਾਰੀ ਨਾਲ ਨਿਭਾਵਾਂਗੇ ਤੇ ਹਰ ਸਰਕਾਰੀ ਦਰਬਾਰ ਨੂੰ ਰਿਸ਼ਵਤ ਮੁਕਤ ਬਣਾਵਾਂਗੇ।
ਐਂਟੀ ਕਰਪਸ਼ਨ ਐਕਸ਼ਨ ਲਾਈਨ, ਜੇ ਤੁਹਾਡੇ ਤੋਂ ਕੋਈ ਅ, ਰਿਸ਼ਵਤ ਮੰਗਦਾ ਹੈ ਜਾਂ ਤੁਹਾਨੂੰ ਕਹਿੰਦਾ ਕਿ ਕੰਮ ਤੇਰਾ ਮੈਂ ਤਾਂ ਕਰਾਉਂਗਾ, ਪਹਿਲਾਂ ਮੈਨੂੰ ਆਹ ਕਮਿਸ਼ਨ ਦੇ, ਤਾਂ ਉਹਨੂੰ ਮਨਾ ਨਾ ਕਰਿਓ। ਵੀਡੀਓ ਬਣਾ ਕੇ ਇਸ ਨੰਬਰ ਤੇ ਭੇਜ ਦਿਓ ਤੇ ਜਿਹੜਾ ਵੀ ਦੋਸ਼ੀ ਪਾਇਆ ਗਿਆ ਉਹ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਊਗੀ।
chandigarh ਪੁਲਿਸ ਨੇ ਮਾਮਲੇ ਦੀ ਜਾਂਚ ਕਰਦਿਆਂ ਦੋਸ਼ੀਆਂ ਨੂੰ ਗ੍ਰਿਫਤਾਰ ਕਰ ਲਿਆ। ਦੋਵੇਂ ਫਿਲਹਾਲ ਪੁਲਿਸ ਰਿਮਾਂਡ ਤੇ ਹਨ ਅਤੇ ਪੁੱਛਗਿੱਛ ਜਾਰੀ ਹੈ। ਸੈਕਟਰ ਉਨੱਤੀ ਵਾਸੀ ਦਲੀਪ ਸਿੰਘ ਬਾਜਵਾ ਨੇ ਸੈਕਟਰ ਸਤਾਰਾਂ cyber crime ਥਾਣੇ ਦੇ ਵਿੱਚ ਸ਼ਿਕਾਇਤ ਦਰਜ ਕਰਵਾਈ ਸੀ। ਉਸ ਨੂੰ ਇੱਕ ਅਣਜਾਣ ਨੰਬਰ ਤੋਂ ਕਾਲ ਆਈ ਸੀ, ਜਿਸ ਦੇ ਵਿੱਚ ਕਿਹਾ ਗਿਆ ਕਿ ਉਸ ਦੇ ਨਾਂ ਤੇ ਇੱਕ ਕੇਨਰਾ ਬੈਂਕ ਦੇ ਵਿੱਚ ਵਰਚੁਅਲ ਖਾਤਾ ਖੋਲ੍ਹਿਆ ਗਿਆ ਹੈ। ਕਾਲ ਕਰਨ ਵਾਲੇ ਨੇ ਵੀਡੀਓ ਕਾਲ ਰਾਹੀਂ ਏਟੀਐਮ ਕਾਰਡ ਵੀ ਦਿਖਾਇਆ ਤੇ ਉੱਨੀ ਮਾਰਚ ਨੂੰ ਫਿਰ ਕਾਲ ਆਈ ਤੇ ਦੱਸਿਆ ਗਿਆ ਕਿ ਉਸ ਦਾ ਨਾਮ ਦੋ ਕਰੋੜ ਰੁਪਏ ਦੀ ਮਨੀ ਲਾਂਡਰਿੰਗ ਦੇ ਵਿੱਚ ਆ ਰਿਹਾ ਹੈ ਤੇ ਠੱਗਾਂ ਨੇ ਆਪਣੇ ਆਪ ਨੂੰ ਸਿੱਧਾ ਸੁਪਰੀਮ ਕੋਰਟ ਦੇ ਨਾਲ ਜੁੜਿਆ ਦੱਸਿਆ। ਉਸ ਨੂੰ ਡਰਾਇਆ ਗਿਆ ਕਿ ਉਸ ਦੀ ਡਿਜੀਟਲ ਗ੍ਰਿਫਤਾਰੀ ਹੋ ਸਕਦੀ ਹੈ। ਠੱਗਾਂ ਨੇ ਪਹਿਲਾਂ ਅੱਠ ਲੱਖ ਰੁਪਏ ਟਰਾਂਸਫਰ ਕਰਵਾਏ ਤੇ ਫਿਰ ਬਾਅਦ ਦੇ ਵਿੱਚ ਹੋਰ ਵੱਡੀਆਂ ਰਕਮਾਂ ਸੱਠ ਲੱਖ, ਅੱਸੀ ਲੱਖ, ਅਠਾਸੀ ਲੱਖ ਰੁਪਏ ਅਤੇ ਇੱਕ ਕਰੋੜ ਪੰਜ ਲੱਖ ਰੁਪਏ ਵੱਖ-ਵੱਖ ਖਾਤਿਆਂ ਦੇ ਵਿੱਚ ਭੇਜਣ ਲਈ ਉਸ ਬੰਦੇ ਨੂੰ ਮਜਬੂਰ ਕੀਤਾ ਗਿਆ। ਇਹ ਸਭ ਪੈਸੇ ਵੀਡੀਓ ਕਾਲਾਂ ਤੇ ਮਾਨਸਿਕ ਦਬਾਅ ਦੇ ਕੇ ਲਏ ਗਏ ਤੇ ਸ਼ਿਕਾਇਤਕਰਤਾ ਨੂੰ ਲਗਾਤਾਰ ਵੱਖ-ਵੱਖ ਨੰਬਰਾਂ ਤੋਂ ਕਾਲਾਂ ਵੀ ਆਉਂਦੀਆਂ ਰਹੀਆਂ। ਇੰਸਪੈਕਟਰ ਰੋਹਤਾਸ ਯਾਦਵ ਦੀ ਅਗਵਾਈ ਹੇਠ ਸਾਈਬਰ ਸੈੱਲ ਦੀ ਟੀਮ ਨੇ ਹਰਿਆਣਾ ਦੇ ਨਾਰਨੌਲ ਤੋਂ ਮਹਿਕ ਯਾਦਵ ਨੂੰ ਗ੍ਰਿਫਤਾਰ ਕੀਤਾ ਹੈ, ਜਿਸ ਦੇ ਖਾਤੇ ਵਿੱਚ ਇੱਕ ਕਰੋੜ ਪੰਜ ਲੱਖ ਰੁਪਏ ਆਏ ਸਨ। ਉਸ ਨੇ ਕਬੂਲਿਆ ਹੈ ਕਿ ਠੱਗੀ ਦੇ ਬਦਲੇ ਉਸ ਨੂੰ ਇੱਕ ਲੱਖ ਵੀਹ ਹਜ਼ਾਰ ਰੁਪਏ ਦੇ ਕਮਿਸ਼ਨ ਵਜੋਂ ਲਏ ਸਨ। ਉਸ ਤੋਂ ਮਿਲੀ ਜਾਣਕਾਰੀ ਦੇ ਆਧਾਰ ਤੇ ਪੁਲਿਸ ਨੇ ਦੂਜੇ ਦੋਸ਼ੀ ਸਚਿਨ ਸ਼ਰਮਾ ਉਰਫ ਮੋਨੂ ਨੂੰ ਜੈਪੁਰ, ਰਾਜਸਥਾਨ ਤੋਂ ਗ੍ਰਿਫਤਾਰ ਕੀਤਾ ਹੈ।
ਦੋਵਾਂ ਤੋਂ ਮੋਬਾਈਲ ਫੋਨ ਵੀ ਬਰਾਮਦ ਹੋਏ ਹਨ, ਜਿਨ੍ਹਾਂ ਦਾ ਡੇਟਾ ਦੀ ਜਾਂਚ ਕੀਤੀ ਜਾ ਰਹੀ ਹੈ। ਅੱਜ ਕੱਲ੍ਹ ਇਸ ਤਰ੍ਹਾਂ ਦੀਆਂ ਠੱਗੀਆਂ ਬਹੁਤ ਸਾਰੇ ਲੋਕਾਂ ਨਾਲ ਹੋ ਰਹੀਆਂ। ਹਾਲਾਂਕਿ ਸਰਕਾਰ ਦੇ ਵੱਲੋਂ ਵੱਖ-ਵੱਖ ਮਾਧਿਅਮ ਦੇ ਰਾਹੀਂ ਇਹ ਸਮਝਾਉਣ ਦੀ ਕੋਸ਼ਿਸ਼ ਵੀ ਕੀਤੀ ਜਾਂਦੀ ਹੈ ਕਿ ਇਸ ਤਰ੍ਹਾਂ ਦੀਆਂ ਠੱਗੀਆਂ ਤੋਂ ਸਾਵਧਾਨ ਜ਼ਰੂਰ ਰਹੋ, ਪਰ ਫਿਰ ਵੀ ਕਿਤੇ ਨਾ ਕਿਤੇ ਇਹ ਘਟਨਾਵਾਂ ਵਾਪਰ ਰਹੀਆਂ ਨੇ ਤੇ ਇਹ chandigarh ਦੀ ਵਾਪਰੀ ਘਟਨਾ ਇੰਨੀ ਵੱਡੀ ਹੈ ਕਿ ਕਰੋੜਾਂ ਰੁਪਏ ਦੀ ਠੱਗੀ ਜਿਹੜੀ ਹੈ ਉਹ ਕੀਤੀ ਗਈ ਹੈ। ਤਾਂ ਹੁਣ ਅੱਗੇ ਮਾਮਲੇ ਦੀ ਜਾਂਚ ਚੱਲ ਰਹੀ ਹੈ, ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਗਿਆ।